ਸੋ ਇਸ ਮਹੀਨੇ ਵੀ ਉਹੀ ਕਾਂਡ ਹੋਇਆ ਕਿ ਦਸ ਤਰੀਕ ਦੀ ਬਜਾਏ ਅੱਜ ਉੱਨੀ ਤਰੀਕ ਹੋ ਗਈ, ਸਾਡੀ ਸੈਲਰੀ ਨਹੀਂ ਪਾਈ ਗਈ, ਜਿੰਦੀ ਵਜ੍ਹਾ ਪਹਿਲਾਂ ਤਾਂ ਕਿਤੇ ਨਾ ਕਿਤੇ ਫ੍ਰੀ ਸਫ਼ਰ ਸਹੂਲਤਾਂ ਵਾਲੇ ਪੈਸਿਆਂ ਨੂੰ ਵਜ੍ਹਾ ਦੱਸਿਆ ਜਾਂਦਾ ਸੀਗਾ ਕਿ ਢਾਈ ਸੌ ਕਰੋੜ ਰੁਪਈਆ PUNBUS ਦਾ, ਢਾਈ ਤਿੰਨ ਸੌ ਕਰੋੜ ਰੁਪਈਆ ਪੀਆਰਟੀਸੀ ਦਾ ਪੈਂਡਿੰਗ ਚੱਲਦਾ ਤਾਂ ਨਹੀਂ ਪੈਂਦੇ। ਪਰ ਇਸ ਵਾਰ ਇੱਕ ਹੋਰ ਨਵੀਂ ਕਹਾਣੀ ਸੀਗੀ ਕਿ ਈਪੀਐਫ ਨਹੀਂ ਪਿਆ ਤੁਹਾਡਾ, ਠੇਕੇਦਾਰ ਦੀ ਵਜ੍ਹਾ ਨਾਲ ਪੈਂਡਿੰਗ ਹੈ। ਸਾਡੀਆਂ ਤਨਖਾਹਾਂ ਦੇ ਵਿੱਚੋਂ ਸਿਕਿਉਰਿਟੀਆਂ ਦੇ ਰੂਪ ਦੇ ਵਿੱਚ ਨਜਾਇਜ਼ ਤੌਰ ਤੇ ਪਝੱਤਰ ਪਝੱਤਰ ਸੌ ਰੁਪਈਆ ਕਰਕੇ ਦੋ ਵਾਰੀ ਕੱਟਿਆ ਗਿਆ, ਜਿਹੜਾ ਕਿ ਪੰਦਰਾਂ ਹਜ਼ਾਰ ਰੁਪਈਆ ਇੱਕ ਵਰਕਰ ਦਾ, ਲਗਭਗ ਸੱਤ ਤੋਂ ਅੱਠ ਕਰੋੜ ਰੁਪਈਆ ਸਾਡਾ ਜਿਹੜਾ ਮੁਲਾਜ਼ਮਾਂ ਦਾ ਕੱਟ ਕੇ ਠੇਕੇਦਾਰ ਨੇ ਆਪਦੇ ਘਰੇ ਰੱਖਿਆ ਹੋਇਆ। ਅਸੀਂ ਉਹ ਮੰਗ ਕਰਦੇ ਵੀ ਸਾਨੂੰ ਉਹ ਦਿੱਤਾ ਜਾਵੇ, ਪਲੱਸ ਜਿਹੜੇ ਮੁਲਾਜ਼ਮਾਂ ਦੀ ਸਾਡਿਆਂ ਦੀ ਡੈਥ ਹੋ ਚੁੱਕੀ ਆ, ਉਹਨਾਂ ਮੁਲਾਜ਼ਮਾਂ ਨੂੰ ਜਿਹੜੇ ਈਪੀਐਫ ਤੇ ਈਐਸਆਈ ਤੋਂ ਪੈਨਸ਼ਨ ਤਾਂ ਲੱਗਣੀ ਲੱਗਣੀ ਆ, ਸੋ ਗਰੁੱਪ ਇੰਸ਼ੋਰੈਂਸ ਕਰਾਉਣਾ ਸੀ ਠੇਕੇਦਾਰ ਨੇ, ਉਹ ਨਹੀਂ ਕਰਾਇਆ ਗਿਆ। ਵੈਲਫੇਅਰ ਡਿਪਾਰਟਮੈਂਟ ਵੱਲੋਂ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੌਤ ਹੋਣ ਤੇ ਮੁਲਾਜ਼ਮ ਨੂੰ ਦਿੱਤਾ ਜਾਂਦਾ ਹੈ, ਉਹਦੇ ਪੱਚੀ ਰੁਪਏ ਜਿਹੜੇ ਆ ਇੰਪਲਾਈ ਸ਼ੇਅਰ ਤੇ ਇੰਪਲਾਈ ਦੇ ਕੱਟੇ ਜਾਂਦੇ ਆ, ਉਹਦੇ ਪੈਂਦੇ ਆ, ਉਹ ਹਰ ਮਹੀਨੇ ਕਟੌਤੀ ਨਹੀਂ ਕਰਦਾ, ਉਹ ਨਹੀਂ ਪਾ ਰਿਹਾ। ਪਰੰਤੂ ਅੱਜ ਅਧਿਕਾਰੀਆਂ ਵੱਲੋਂ ਕੀ ਗੱਲ ਸੁਣਨ ਚ ਆ ਰਹੀ ਆ ਕਿ ਅਸੀਂ ਕੀ ਕਰਾਂਗੇ ਕਿ ਠੇਕੇਦਾਰ ਨੂੰ ਬਲੈਕਲਿਸਟ ਕਰਕੇ ਤੇ ਧੱਕੇ ਨਾਲ ਨਵਾਂ ਠੇਕੇਦਾਰ ਜਬਰੀ ਲਿਆ ਕੇ ਉਹਨਾਂ ਕੋਲ ਤੁਹਾਨੂੰ ਸਿੱਧਾ ਵੇਚ ਦਿੱਤਾ ਜਾਏ। ਸੋ ਇਹ ਕਿਤੇ ਨਾ ਕਿਤੇ ਜਿਸਮ ਫਰੋਸ਼ੀ ਦਾ ਧੰਦਾ ਅਸੀਂ ਕਹਿ ਸਕਦੇ ਕਿ ਇੱਕ ਇਨਸਾਨ ਦੇ ਜਿਸਮ ਨੂੰ ਦੂਜੇ ਠੇਕੇਦਾਰ ਕੋਲ ਚੱਕ ਕੇ ਵੇਚ ਦਿੱਤਾ। ਇਹਦਾ ਵੈਸ਼ੀਆਂ ਨਾਲੋਂ ਵੀ ਮਾੜਾ ਧੰਦਾ ਕਰ ਰਿਹਾ ਸਾਡਾ ਵਿਭਾਗ ਹੈ ਜਿਹੜਾ।
Punjab ਸੂਬੇ ਭਰ ਦੇ ਵਿੱਚ PUNBUS ਅਤੇ Punjab Roadways ਦੀਆਂ ਬੱਸਾਂ ਦਾ Chakka Jam ਅੱਜ ਪੂਰਨ ਤੌਰ ਤੇ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਜੇਕਰ ਗੱਲ ਮੰਨੀਏ ਤਾਂ ਜ਼ਰੂਰ ਤਨਖਾਹਾਂ ਨੂੰ ਲੈ ਕੇ ਇਹ ਜਿਹੜਾ Chakka Jam ਉਹ ਕੀਤਾ ਗਿਆ। ਹਾਲਾਂਕਿ ਜੇਕਰ ਅੱਜ ਦੀ ਗੱਲ ਕਰੀਏ ਤਾਂ ਉੱਨੀ ਤੋਂ ਵੀਹ ਤਰੀਕ ਜਿਹੜੀ ਹੁੰਦੀ ਹੋਈ ਨਜ਼ਰ ਆਈ, ਜਿਸ ਦੇ ਵਿੱਚ ਤਨਖਾਹ ਜਿਹੜੀਆਂ ਮੁਲਾਜ਼ਮਾਂ ਨੂੰ ਨਹੀਂ ਆਉਂਦੀ ਹੋਈ ਨਜ਼ਰ ਆਈ। ਕੱਚੇ ਮੁਲਾਜ਼ਮ ਜਿਹੜੇ ਨੇ ਲਗਾਤਾਰ ਬੱਸਾਂ ਜ਼ਰੂਰ ਚਲਾਉਂਦੇ ਨੇ, ਪਰ ਤਨਖਾਹ ਜੇਕਰ ਲੇਟ ਹੋਣ ਤਾਂ ਜ਼ਰੂਰ ਕਿਤੇ ਨਾ ਕਿਤੇ ਘਰ ਦਾ ਜਿਹੜਾ ਬਜਟ ਆ ਉਹ ਹਿਲਦਾ ਹੋਇਆ ਨਜ਼ਰ ਆਉਂਦਾ। ਸਾਡੇ ਨਾਲ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਮੌਜੂਦ ਨੇ। ਰੇਸ਼ਮ ਜੀ, ਅਗਰ ਬੱਸਾਂ ਦੀ ਗੱਲ ਕਰੀਏ ਤਾਂ ਪੂਰਨ ਤੌਰ ਤੇ ਅੱਜ Punjab Roadways ਔਰ ਪੀਆਰਟੀਸੀ ਪੀਆਰਟੀਸੀ ਦੀਆਂ ਬੱਸਾਂ ਜੇਕਰ ਗੱਲ ਕਰੀਏ, ਉਹ ਵੀ ਕਿਤੇ ਨਾ ਕਿਤੇ ਬੰਦ ਹੋਣ ਦੇ ਆਧਾਰ ਦੇ ਉੱਤੇ ਪਹੁੰਚ ਚੁੱਕੀਆਂ ਨੇ।
ਦੇਖੋ ਜੀ, Punjab Roadways PUNBUS P R T C contract worker union ਵੱਲੋਂ ਅਸੀਂ ਇਹ ਬੰਦ ਦੀ ਕਾਲ ਦਿੱਤੀ ਆ। ਸੋ ਇਹ ਬੰਦ ਦੀ ਕਾਲ ਦਾ ਕਾਰਨ ਇਹ ਹੈ ਕਿ ਪਿਛਲੇ ਲਗਭਗ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਦੋਂ ਤੋਂ ਲੈ ਕੇ ਲਗਾਤਾਰ ਹੀ ਹਰ ਮਹੀਨੇ ਜਿਹੜੀ ਸੈਲਰੀ ਹੈ ਸਾਡੀ, ਉਹ ਚਾਹੇ ਪੀਆਰਟੀਸੀ ਦੀ ਗੱਲ ਕਰੀਏ ਚਾਹੇ PUNBUS ਦੀ, ਦਸ ਤਰੀਕ ਤੋਂ ਟੱਪ ਕੇ ਕਦੀ ਪੰਦਰਾਂ, ਕਦੀ ਵੀਹ, ਕਦੀ ਪੱਚੀ ਵੀ ਚਲੇ ਜਾਂਦੀ ਆ। ਸੋ ਅਸੀਂ ਹਰ ਮਹੀਨੇ ਹੀ ਨੋਟਿਸ ਦਿੰਦੇ ਆ ਤੇ ਨੋਟਿਸ ਦੇ ਵਿੱਚ ਕਲੀਅਰ ਇਹ ਲਿਖਦੇ ਹਾਂ ਕਿ ਅੱਗੇ ਤੋਂ ਕੋਈ ਨੋਟਿਸ ਨਹੀਂ ਦਾਂਗੇ, ਅਸੀਂ ਇਹ ਨੋਟਿਸ ਨੂੰ ਅਸੀਂ ਸਟੈਂਡ ਕਰਾਂਗੇ, ਸਾਡੀ ਸੈਲਰੀ ਜਿਹੜੀ ਉਹ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਪਾਈ ਜਾਏ। ਜਦ ਕਿ ਬਣਦਾ ਇੱਕ ਦੋ ਤਰੀਕ ਹੈ, ਫਿਰ ਵੀ ਅਸੀਂ ਦਸ ਤਰੀਕ ਤੱਕ ਦਾ ਸਮਾਂ ਦਿੰਦੇ ਹਾਂ। ਸੋ ਇਸ ਮਹੀਨੇ ਵੀ ਉਹੀ ਕਾਂਡ ਹੋਇਆ ਕਿ ਦਸ ਤਰੀਕ ਦੀ ਬਜਾਏ ਅੱਜ ਉੱਨੀ ਤਰੀਕ ਹੋ ਗਈ, ਸਾਡੀ ਸੈਲਰੀ ਨਹੀਂ ਪਾਈ ਗਈ, ਜਿੰਦੀ ਵਜ੍ਹਾ ਪਹਿਲਾਂ ਤਾਂ ਕਿਤੇ ਨਾ ਕਿਤੇ ਫ੍ਰੀ ਸਫ਼ਰ ਸਹੂਲਤਾਂ ਵਾਲੇ ਪੈਸਿਆਂ ਨੂੰ ਵਜ੍ਹਾ ਦੱਸਿਆ ਜਾਂਦਾ ਸੀਗਾ ਕਿ ਢਾਈ ਸੌ ਕਰੋੜ ਰੁਪਈਆ PUNBUS ਦਾ, ਢਾਈ ਤਿੰਨ ਸੌ ਕਰੋੜ ਰੁਪਈਆ ਪੀਆਰਟੀਸੀ ਦਾ ਪੈਂਡਿੰਗ ਚੱਲਦਾ ਤਾਂ ਨਹੀਂ ਪੈਂਦੇ। ਪਰ ਇਸ ਵਾਰ ਇੱਕ ਹੋਰ ਨਵੀਂ ਕਹਾਣੀ ਸੀਗੀ ਕਿ ਈਪੀਐਫ ਨਹੀਂ ਪਿਆ ਤੁਹਾਡਾ, ਠੇਕੇਦਾਰ ਦੀ ਵਜ੍ਹਾ ਨਾਲ ਪੈਂਡਿੰਗ ਹੈ। ਸੋ ਜਿਸ ਸੰਬੰਧ 'ਚ ਅਸੀਂ ਜਦੋਂ ਠੇਕੇਦਾਰ ਦੋ ਹਜ਼ਾਰ ਉੱਨੀ 'ਚ ਆਇਆ ਸੀ, ਉਦੋਂ ਵੀ ਅਸੀਂ ਵਿਰੋਧ ਕੀਤਾ ਸੀ। ਉਸ ਤੋਂ ਬਾਅਦ ਅਸੀਂ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਨੇ, ਉਹਨਾਂ ਕੋਲ ਵੀ ਸ਼ਿਕਾਇਤ ਕੀਤੀ ਕਿ ਠੇਕੇਦਾਰ ਸਾਡਾ ਈਪੀਐਫ ਦਾ ਸਾਢੇ ਚਾਰ ਕਰੋੜ ਰੁਪਈਆ ਖਾ ਗਿਆ।
ਸੋ ਉਦੋਂ ਡਾਇਰੈਕਟਰ ਦਫ਼ਤਰ ਦੇ ਅਧਿਕਾਰੀਆਂ ਨੇ ਵੀ ਗੁੱਸਾ ਕੀਤਾ ਵੀ ਸਾਡੀ ਸ਼ਿਕਾਇਤ ਕਿਉਂ ਕੀਤੀ। ਸੋ ਸਾਡੇ ਪੈਸੇ ਉਹ ਖਾ ਗਿਆ ਸੀ, ਉਹ ਪੈਸੇ ਅਸੀਂ ਕਢਵਾਏ ਤੇ ਪਵਾਏ। ਹੁਣ ਫਿਰ ਦੋ ਮਹੀਨਿਆਂ ਦਾ ਈਪੀਐਫ ਜਿਹੜਾ ਸਾਡਾ ਪੈਂਡਿੰਗ ਚੱਲਦਾ ਪਿਆ। ਸਾਡੀਆਂ ਤਨਖਾਹਾਂ ਦੇ ਵਿੱਚੋਂ ਸਿਕਿਉਰਿਟੀਆਂ ਦੇ ਰੂਪ ਦੇ ਵਿੱਚ ਨਜਾਇਜ਼ ਤੌਰ ਤੇ ਪਝੱਤਰ ਪਝੱਤਰ ਸੌ ਰੁਪਈਆ ਕਰਕੇ ਦੋ ਵਾਰੀ ਕੱਟਿਆ ਗਿਆ, ਜਿਹੜਾ ਕਿ ਪੰਦਰਾਂ ਹਜ਼ਾਰ ਰੁਪਈਆ ਇੱਕ ਵਰਕਰ ਦਾ, ਲਗਭਗ ਸੱਤ ਤੋਂ ਅੱਠ ਕਰੋੜ ਰੁਪਈਆ ਸਾਡਾ ਜਿਹੜਾ ਮੁਲਾਜ਼ਮਾਂ ਦਾ ਕੱਟ ਕੇ ਠੇਕੇਦਾਰ ਨੇ ਆਪਦੇ ਘਰੇ ਰੱਖਿਆ ਹੋਇਆ। ਅਸੀਂ ਉਹ ਮੰਗ ਕਰਦੇ ਵੀ ਸਾਨੂੰ ਉਹ ਦਿੱਤਾ ਜਾਵੇ। ਪਲੱਸ ਜਿਹੜੇ ਮੁਲਾਜ਼ਮਾਂ ਦੀ ਸਾਡਿਆਂ ਦੀ ਡੈਥ ਹੋ ਚੁੱਕੀ ਆ, ਉਹਨਾਂ ਮੁਲਾਜ਼ਮਾਂ ਨੂੰ ਜਿਹੜੇ ਈਪੀਐਫ ਤੇ ਈਐਸਆਈ ਤੋਂ ਪੈਨਸ਼ਨ ਤਾਂ ਲੱਗਣੀ ਲੱਗਣੀ ਆ, ਸੋ ਗਰੁੱਪ ਇੰਸ਼ੋਰੈਂਸ ਕਰਾਉਣਾ ਸੀ ਠੇਕੇਦਾਰ ਨੇ, ਉਹ ਨਹੀਂ ਕਰਾਇਆ ਗਿਆ। ਵੈਲਫੇਅਰ ਡਿਪਾਰਟਮੈਂਟ ਵੱਲੋਂ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੌਤ ਹੋਣ ਤੇ ਮੁਲਾਜ਼ਮ ਨੂੰ ਦਿੱਤਾ ਜਾਂਦਾ ਹੈ, ਉਹਦੇ ਪੱਚੀ ਰੁਪਏ ਜਿਹੜੇ ਆ ਇੰਪਲਾਈ ਸ਼ੇਅਰ ਤੇ ਇੰਪਲਾਈ ਦੇ ਕੱਟੇ ਜਾਂਦੇ ਆ, ਉਹਦੇ ਪੈਂਦੇ ਆ। ਉਹ ਹਰ ਮਹੀਨੇ ਕਟੌਤੀ ਨਹੀਂ ਕਰਦਾ, ਉਹ ਨਹੀਂ ਪਾ ਰਿਹਾ। ਸੋ ਕਹਿਣ ਤੋਂ ਭਾਵ ਵੀ ਠੇਕੇਦਾਰ ਦੀਆਂ ਬਹੁਤ ਵੱਡੀਆਂ ਹੋਰ ਵੀ ਦਿੱਕਤਾਂ ਨੇ। ਸੋ ਉਹ ਦਿੱਕਤਾਂ ਅਸੀਂ ਸਮੇਂ-ਸਮੇਂ ਅਨੁਸਾਰ ਅਧਿਕਾਰੀਆਂ ਦੇ ਧਿਆਨ 'ਚ ਵੀ ਲਿਆਂਦੀਆਂ ਤੇ ਫਰਵਰੀ ਮਹੀਨੇ 'ਚ ਉਸ ਸੰਬੰਧ 'ਚ ਮੀਟਿੰਗਾਂ ਵੀ ਹੋਈਆਂ। ਪਰੰਤੂ ਅੱਜ ਅਧਿਕਾਰੀਆਂ ਵੱਲੋਂ ਕੀ ਗੱਲ ਸੁਣਨ 'ਚ ਆ ਰਹੀ ਆ ਕਿ ਅਸੀਂ ਕੀ ਕਰਾਂਗੇ ਕਿ ਠੇਕੇਦਾਰ ਨੂੰ ਬਲੈਕਲਿਸਟ ਕਰਕੇ ਤੇ ਧੱਕੇ ਨਾਲ ਨਵਾਂ ਠੇਕੇਦਾਰ ਜਬਰੀ ਲਿਆ ਕੇ ਉਹਨਾਂ ਕੋਲ ਤੁਹਾਨੂੰ ਸਿੱਧਾ ਵੇਚ ਦਿੱਤਾ ਜਾਏਗਾ। ਸੋ ਇਹ ਕਿਤੇ ਨਾ ਕਿਤੇ ਜਿਸਮ ਫਰੋਸ਼ੀ ਦਾ ਧੰਦਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਇਨਸਾਨ ਦੇ ਜਿਸਮ ਨੂੰ ਦੂਜੇ ਠੇਕੇਦਾਰ ਕੋਲ ਚੱਕ ਕੇ ਵੇਚ ਦਿੱਤਾ। ਇਹਦਾ ਵੈਸ਼ੀਆਂ ਨਾਲੋਂ ਵੀ ਮਾੜਾ ਧੰਦਾ ਕਰ ਰਿਹਾ ਸਾਡਾ ਵਿਭਾਗ ਹੈ ਜਿਹੜਾ ਕਿ ਸਾਡੀ ਮਨਜ਼ੂਰੀ ਤੋਂ ਬਿਨਾਂ, ਸਾਡੀ ਮਰਜ਼ੀ ਤੋਂ ਬਿਨਾਂ ਸਾਨੂੰ ਦੂਜੇ ਠੇਕੇਦਾਰ ਨੂੰ ਵੇਚ ਦਿੰਦਾ। ਸੋ ਅਸੀਂ ਉਸ ਚੀਜ਼ ਦੇ ਖਿਲਾਫ ਆਵਾਜ਼ ਚੁੱਕੀ ਆ ਕਿ ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਸਿਕਿਉਰਿਟੀਆਂ ਦੇ ਜਿਹੜੇ ਪੈਸੇ ਆ ਕਰੋੜਾਂ ਰੁਪਈਆ ਪਹਿਲਾਂ ਉਹ ਦਵਾਇਆ ਜਾਵੇ, ਪਲੱਸ ਜਿਹੜੇ ਮੁਲਾਜ਼ਮਾਂ ਦੀ ਡੈਥ ਹੋ ਗਈ ਆ ਉਹਨਾਂ ਨੂੰ ਬਣਦੀਆਂ ਪੈਨਸ਼ਨਾਂ ਤੇ ਹੋਰ ਬੈਨੀਫਿਟ ਦਵਾਏ ਜਾਣ। ਉਸ ਤੋਂ ਬਾਅਦ ਸਰਕਾਰ ਸਾਨੂੰ ਕੰਟਰੈਕਟ ਤੇ ਕਰੇ। ਸੋ ਜਿਹੜੀ ਮੰਗ ਸਰਕਾਰ ਤੋਂ ਅਸੀਂ ਕਰਦੇ ਆ ਰਹੇ ਲਗਾਤਾਰ, ਉਸ ਮੰਗ ਵਾਲੇ ਸਰਕਾਰ ਨਹੀਂ ਧਿਆਨ ਦਿੰਦੀ। ਅੱਜ ਸਾਡੀ ਮੀਟਿੰਗ ਬੁਲਾਈ ਸੀ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ। ਸੋ ਅਸੀਂ ਹੜਤਾਲ ਕੀਤੀ, ਹੜਤਾਲ ਸ਼ੌਂਕ ਨੂੰ ਨਹੀਂ ਕੀਤੀ, ਉੱਨੀ ਤਰੀਕ ਹੋ ਗਈ ਆ। ਅਸੀਂ ਨੋਟਿਸ ਵੀ ਭੇਜ ਚੁੱਕੇ ਹਾਂ, ਗੱਲ ਵੀ ਕਰ ਚੁੱਕੇ ਹਾਂ। ਤੀਹ ਤਰੀਕ ਨੂੰ ਪਿਛਲੇ ਮਹੀਨੇ ਨੂੰ ਡਾਇਰੈਕਟਰ ਸਟੇਟ ਟਰਾਂਸਪੋਰਟ ਨੂੰ ਮਿਲ ਕੇ ਵੀ ਕਹਿ ਚੁੱਕੇ ਸੀ ਵੀ ਸਾਡੀ ਤਨਖਾਹ ਲੇਟ ਹੁੰਦੀ ਆ, ਅਸੀਂ ਬੰਦ ਕਰਾਂਗੇ। ਸੋ ਉਸ ਚੀਜ਼ ਨੂੰ ਅਣਗੌਲਿਆਂ ਕਰਕੇ ਅੱਜ ਮੀਟਿੰਗ ਬੁਲਾਈ ਸੀ, ਉਹ ਮੀਟਿੰਗ ਨੂੰ ਵੀ ਪੋਸਟਪੋਨ ਕਰਤਾ। ਸੋ ਇਸ ਰੋਸ ਦੇ ਵਿੱਚ ਕੱਲ੍ਹ ਨੂੰ ਜਿਹੜਾ ਵਾ ਪੀਆਰਟੀਸੀ ਦਾ ਵੀ ਮੁਕੰਮਲ ਚੱਕਾ ਨੌ ਡਿਪੂਆਂ ਦਾ ਬੰਦ ਰਹੇਗਾ। ਅੱਜ PUNBUS ਦੇ ਅਠਾਰਾਂ ਦੇ ਅਠਾਰਾਂ ਡਿਪੂਆਂ ਦੇ ਚੱਕਾ ਬੰਦ ਆ, ਕੱਲ੍ਹ ਤੋਂ ਪੀਆਰਟੀਸੀ ਬੰਦ ਕਰਾਂਗੇ। ਸੋ ਬੰਦ ਕਰਨ ਦੇ ਨਾਲ ਨਾਲ ਸਾਡੀ ਅਗਲੀ ਕਾਲ ਹੈ ਕਿ ਜੇਕਰ ਅਧਿਕਾਰੀ ਸਾਡੀ ਗੱਲ ਨਹੀਂ ਸੁਣਦੇ, ਅਧਿਕਾਰੀ ਮੀਟਿੰਗ ਵੀ ਨਹੀਂ ਕਰ ਸਕਦੇ, ਜਿਹੜੇ ਅਧਿਕਾਰੀਆਂ ਨੂੰ ਸਰਕਾਰ ਨੇ ਲਾਇਆ ਕਿ ਮਹਿਕਮੇ ਚਲਾਉਣੀ, ਮੀਟਿੰਗ ਕਰਨੀ ਆ, ਸੋ ਲੋਕਾਂ ਦਾ ਹਿੱਤ ਨਹੀਂ ਇਹਨਾਂ ਨੂੰ ਮੁੱਖ ਕੇ ਲੋਕ ਜਨਤਾ ਖਰਾਬ ਹੋ ਰਹੀ ਹੈ, ਮੁਲਾਜ਼ਮ ਖਰਾਬ ਹੋ ਰਹੇ ਆ, ਸੋ ਇਹ ਮੀਟਿੰਗ ਵੀ ਨਹੀਂ ਕਰਦੇ, ਤਾਂ ਫਿਰ ਕੱਲ੍ਹ ਨੂੰ ਅਸੀਂ ਮੁੱਖ ਮੰਤਰੀ Punjab ਦੀ ਕੋਠੀ ਦਾ ਰਿਹਾਇਸ਼ ਦਾ ਜਿਹੜਾ Chandigarh ਵਿਖੇ ਕੋਠੀ ਆ ਉਹਦਾ ਘਿਰਾਓ ਕਰਾਂਗੇ। ਉੱਥੇ ਆਣ ਕੇ ਅਸੀਂ ਉਹਦੇ ਬੂਹੇ ਅੱਗੇ ਧਰਨਾ ਦੇਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਤੁਹਾਡੀ ਸਰਕਾਰ ਦੇ ਵਿੱਚ ਕੀ ਸਾਡੀ ਕੋਈ ਆਈਪੀਐਸ ਅਫਸਰ ਜਾਂ ਅਧਿਕਾਰੀ ਨਹੀਂ ਸੁਣ ਰਹੇ, ਫਿਰ ਹੁਣ ਤੁਸੀਂ ਸੁਣੋ। ਕਿਉਂਕਿ ਪਹਿਲਾਂ ਟੈਂਕੀਆਂ ਤੋਂ ਲਾਹ ਲਾ ਕੇ ਕੱਚੇ ਮੁਲਾਜ਼ਮਾਂ ਨੂੰ ਇਹ ਕਹਿੰਦੇ ਸੀ ਤੁਹਾਨੂੰ ਪੱਕੇ ਕਰਾਂਗੇ, Punjab 'ਚ ਧਰਨਾ ਨਹੀਂ ਲਾਉਣ ਦਿੱਤਾ ਜਾਏਗਾ, ਅਸੀਂ ਧਰਨੇ ਤੋਂ ਪਹਿਲਾਂ ਹੀ ਤੁਹਾਨੂੰ ਬੁਲਾ ਲਾਂਗੇ। ਤੇ ਅੱਜ ਅਸੀਂ ਧਰਨੇ ਤੇ, ਅੱਜ ਸੀਐਮ ਸੁੱਤਾ ਥੋੜ੍ਹੀ ਪਿਆ, ਸੀਐਮ ਅੱਜ ਵੀ ਸਾਡੇ ਨਾਲ ਮੀਟਿੰਗ ਕਰ ਸਕਦਾ ਸੀਗਾ, ਜਾਂ ਸਾਡੇ ਅਧਿਕਾਰੀ ਮੀਟਿੰਗ ਕਰਨ ਤੋਂ ਭੱਜ ਗਏ ਆ, ਇਹਨਾਂ ਨੂੰ ਕਹਿ ਕੇ ਸਾਡੀ ਮੀਟਿੰਗ ਕਰਾ ਕੇ ਸਾਡਾ ਹੱਲ ਕਰ ਸਕਦਾ ਸੀ। ਸੋ ਇਸ ਲਈ ਕੱਲ੍ਹ ਨੂੰ ਸਾਨੂੰ ਮਜਬੂਰੀ 'ਚ ਹੋ ਸਕਦਾ ਕਿ Chandigarh ਆਉਣਾ ਪਵੇ ਜੇ ਸਾਡਾ ਕੋਈ ਠੋਸ ਹੱਲ ਅੱਜ ਨਹੀਂ ਨਿਕਲਦਾ। ਸੋ ਲਗਭਗ ਮੀਟਿੰਗ ਦੀ ਚਿੱਠੀ ਇਹਨਾਂ ਨੇ ਕੱਢੀ ਸੀ, ਉਹ ਇਹਨਾਂ ਨੇ ਮੀਟਿੰਗ ਕੈਂਸਲ ਕਰਨ ਦੀ ਚਿੱਠੀ ਕੱਢ ਦਿੱਤੀ ਆ ਇੱਕ ਤਾਨਾਸ਼ਾਹੀ ਰਵੱਈਏ ਨਾਲ ਕਿ ਹੜਤਾਲ ਨੂੰ ਕੈਂਸਲ ਕਰੋ, ਇਹ ਗੈਰ ਕਾਨੂੰਨੀ ਆ। ਸੋ ਅਸੀਂ ਇਹ ਚਾਹੁੰਦੇ ਆ ਵੀ ਜਿੱਥੇ ਠੇਕੇਦਾਰ ਲਿਆਂਦੇ ਜਾਂਦੇ ਆ, ਇੱਕ ਠੇਕੇਦਾਰ ਤੋਂ ਦੂਜੇ ਠੇਕੇਦਾਰ ਨੂੰ ਮੁਲਾਜ਼ਮ ਵੇਚੇ ਜਾਂਦੇ, ਉਹ ਕੀ ਕਾਨੂੰਨੀ ਆ?
ਜੇ ਇੱਕ ਜਿਸਮ ਵੇਚਣ ਵਾਲੀ ਵੈਸ਼ੀਆ ਤੋਂ ਵੀ ਮਾੜਾ ਹਾਲ ਕਰਤਾ ਸਾਡਾ, ਕੀ ਉਹ ਕਾਨੂੰਨੀ ਆ? ਉਹ ਕਾਨੂੰਨ ਦੇ ਦਾਇਰੇ 'ਚ ਆ। ਸੋ ਇਸ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਕੱਲ੍ਹ ਨੂੰ ਪ੍ਰੋਗਰਾਮ ਕਰਾਂਗੇ। ਅੱਜ ਸਾਡੇ ਪ੍ਰੋਟੈਸਟ ਡਿਪੂ ਆ ਗਏ ਆ, ਕੱਲ੍ਹ ਨੂੰ Chandigarh ਵਿਖੇ ਸਾਡਾ ਜਿਹੜਾ ਪ੍ਰੋਟੈਸਟ ਆ ਉਹ ਜਾਰੀ ਰਹੇਗਾ ਜੀ।
ਜੇਕਰ ਵਿਭਾਗਾਂ ਦੀ ਗੱਲ ਮੰਨੀਏ ਤਾਂ ਵਿਭਾਗ ਤੁਹਾਡਾ ਲਗਾਤਾਰ ਮੀਟਿੰਗਾਂ ਜਿਹੜੀਆਂ ਕਰਦਾ ਹੋਇਆ ਨਜ਼ਰ ਆਉਂਦਾ। ਸਿਵਲ ਸੈਕਟਰੀਏਟ ਦੇ ਵਿੱਚ ਜਿਹੜੀ ਮੀਟਿੰਗ ਹੁੰਦੀ ਸੀਗੀ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹੱਲ ਜਿਹੜਾ ਨਹੀਂ ਨਿਕਲਦਾ ਹੋਇਆ ਨਜ਼ਰ ਆਉਂਦਾ ਸੀ। ਪਰ ਫਿਲਹਾਲ ਤਨਖਾਹਾਂ ਦੀ ਅਗਰ ਗੱਲ ਕੀਤੀ, ਤਨਖਾਹਾਂ ਉਸੇ ਤਰ੍ਹਾਂ ਰੁਕਦੀਆਂ ਹੋਈ ਨਜ਼ਰ ਆ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਰੁਕਦੀਆਂ ਹੋਈ ਨਜ਼ਰ ਆਉਂਦੀਆਂ ਸੀਗੀਆਂ। ਚਿੱਠੀ ਵੀ ਕਰ ਦਿੱਤੀ ਗਈ ਹੈ। ਪਹਿਲਾਂ ਕਿਹਾ ਗਿਆ ਸੀ ਕਿ ਮੀਟਿੰਗ ਹੋਏਗੀ, ਢਾਈ ਵਜੇ ਦਾ ਸਮਾਂ ਦਿੱਤਾ ਗਿਆ ਸੀ, ਢਾਈ ਵੱਜ ਚੁੱਕੇ ਨੇ, ਸਮਾਂ ਜਿਹੜਾ ਉਹ ਤੁਹਾਨੂੰ ਚਿੱਠੀ ਦੁਬਾਰਾ ਵਾਪਸ ਆ ਗਈ ਕਿ ਮੀਟਿੰਗ ਜਿਹੜੀ ਨਹੀਂ ਹੋਵੇਗੀ। ਕੀ ਲੱਗਦਾ ਇਹਦੇ ਪਿੱਛੇ ਕੀ ਧਰਨਾ ਜਿਹੜਾ ਦਿੱਤਾ ਗਿਆ ਉਹਦੇ ਕਰਕੇ ਜਿਹੜੀ ਮੀਟਿੰਗ ਅੱਜ ਕੈਂਸਲ ਹੋਈ ਹੈ?
ਦੇਖੋ ਜੀ, ਧਰਨਾ ਦੇਣ ਤੋਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਵਾਰ-ਵਾਰ ਫੋਨ ਤੇ ਵੀ ਇਤਲਾਹ ਕਰਦੇ ਰਹੇ ਕਿ ਸਾਡਾ ਮੁਲਾਜ਼ਮ ਜਿਹੜਾ ਮੁਲਾਜ਼ਮ ਵਰਗ ਉਹ ਸਾਰਾ ਰੋਸ਼ ਦੇ ਵਿੱਚ ਆ, ਅਸੀਂ ਪਹਿਲਾਂ ਨੋਟਿਸ ਭੇਜ ਚੁੱਕੇ ਹਾਂ, ਤੁਹਾਨੂੰ ਅਸੀਂ ਹੜਤਾਲ ਕਰਾਂਗੇ ਜੇ ਤੁਸੀਂ ਨਾ ਤਨਖਾਹ ਪਾਈ ਤੇ। ਸੋ ਕੱਲ੍ਹ ਵੀ ਸਾਰੀ ਦਿਹਾੜੀ ਅਸੀਂ ਇਹਨਾਂ ਨਾਲ ਗੱਲਬਾਤ 'ਚ ਵਾਰਤਾਲਾਪ 'ਚ ਪਏ ਰਹੇ। ਸੋ ਸ਼ਾਮ ਨੂੰ ਰਾਤ ਨੂੰ ਲਗਭਗ ਗਿਆਰਾਂ ਵਜੇ ਤੱਕ ਅਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਰਹੇ ਕਿ ਸਾਨੂੰ ਮੀਟਿੰਗ ਦੇ ਦਿੱਤੀ ਜਾਵੇ, ਉਸ ਤੋਂ ਬਾਅਦ ਜਿਹੜਾ ਅਗਲਾ ਹੱਲ ਹੋ ਜਾਏਗਾ, ਪਰੰਤੂ ਇਹਨਾਂ ਨੇ ਮੀਟਿੰਗ ਦਿੱਤੀ। ਸੋ ਹੈਰਾਨੀ ਦੀ ਗੱਲ ਇਹ ਹੈ ਕਿ ਸਵੇਰ ਸਾਢੇ ਚਾਰ ਵਜੇ ਮੀਟਿੰਗ ਦੀ ਚਿੱਠੀ ਆਉਂਦੀ ਸਾਡੇ ਕੋਲ, ਉਸ ਤੋਂ ਬਾਅਦ ਸ਼ਾਮੀ ਸਵੇਰ ਛੇ ਵਜੇ ਮੀਟਿੰਗ ਦੀ ਚਿੱਠੀ ਆਉਂਦੀ ਤੇ ਡੇਟਾਂ ਆਉਂਦੇ ਤੇ ਅਠਾਰਾਂ ਤਰੀਕ ਦੀਆਂ ਪੈਂਦੀਆਂ ਕੱਲ੍ਹ ਦੀਆਂ, ਯਾਨੀ ਕਿ ਡੇਟਾਂ ਕੱਲ੍ਹ ਦੀਆਂ ਪਾ ਕੇ ਮੀਟਿੰਗ ਸਵੇਰ ਸਾਢੇ ਚਾਰ ਵਜੇ ਸਾਨੂੰ ਭੇਜਦੇ, ਜਦੋਂ Punjab ਦੇ ਸਾਰੇ ਡਿਪੂ ਬੰਦ ਹੋ ਜਾਂਦੇ ਅਠਾਰਾਂ ਉਦੋਂ, ਤੇ ਡੇਟਾਂ ਪੁਰਾਣੀਆਂ ਪਾ ਕੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਇਹ ਸੱਚੇ ਸਾਬਤ ਕਰਨਾ ਚਾਹੁੰਦੇ ਵੀ ਅਸੀਂ ਅਠਾਰਾਂ ਤਰੀਕ ਨੂੰ ਮੀਟਿੰਗ ਬੁਲਾ ਲਈ ਸੀ। ਸੋ ਸਾਡੇ ਵੱਲੋਂ ਸਪਸ਼ਟ ਆ ਕਿ ਜਿੰਨੀ ਦੇਰ ਤੱਕ ਮੁਲਾਜ਼ਮਾਂ ਦੇ ਖਾਤੇ 'ਚ ਤਨਖਾਹ ਨਹੀਂ ਆਉਂਦੀ, ਜਿਹੜੇ ਸਾਡੇ ਸਿਕਿਉਰਿਟੀ ਦੇ ਪੈਸੇ ਸੱਤ ਕਰੋੜ ਰੁਪਇਆ ਠੇਕੇਦਾਰ ਨੇ ਕੱਟਿਆ, ਉਹਦੀ ਜ਼ਿੰਮੇਵਾਰੀ ਫਿਕਸ ਨਹੀਂ ਕੀਤੀ ਜਾਂਦੀ, ਕਿਉਂਕਿ ਜਨਰਲ ਮੈਨੇਜਰਾਂ ਵੱਲੋਂ ਤਨਖਾਹਾਂ ਦੇ ਬਿੱਲ ਜਾਂਦੇ, ਉਹਨਾਂ ਬਿੱਲਾਂ ਦੇ ਵਿੱਚੋਂ ਪੈਸੇ ਕੱਟੇ ਗਏ ਆ, ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਉਹ ਸਿੱਧੀ ਤੇ ਨਿਰੋਲ ਜਨਰਲ ਮੈਨੇਜਰਾਂ ਦੀ ਬਣਦੀ ਆ। ਨਜਾਇਜ਼ ਕਟੌਤੀਆਂ ਹੋਈਆਂ, ਐਕਸਰੋ ਅਕਾਊਂਟ ਬਣੇ ਸੀ, ਸੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ, ਉਹਦੀ ਜ਼ਿੰਮੇਵਾਰੀ ਠੋਸ ਨਹੀਂ ਫਿਕਸ ਹੁੰਦੀ। ਪਲੱਸ ਜਿਹੜੇ ਮੁਲਾਜ਼ਮ ਮਰੇ ਨੇ ਉਹਨਾਂ ਨੂੰ ਬੈਨੀਫਿਟ, ਜਿਨ੍ਹਾਂ ਦੀ ਮੌਤ ਹੋ ਚੁੱਕੀ ਸਾਡੇ ਸਾਥੀਆਂ ਦੀ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੇ ਬੈਨੀਫਿਟ ਮਿਲਣੇ ਆ, ਚਾਹੇ E S I E P F ਵੱਲੋਂ ਆ, ਚਾਹੇ ਗਰੁੱਪ ਇੰਸ਼ੋਰੈਂਸ ਕਰਨ ਦੀ ਐਗਰੀਮੈਂਟ ਦੇ ਵਿੱਚ ਕਲੌਜ਼ ਆ, ਸਾਡਾ ਜਿਹੜਾ ਐਗਰੀਮੈਂਟ ਠੇਕੇਦਾਰ ਨਾਲ ਮਹਿਕਮੇ ਨੇ ਕੀਤਾ, ਉਹ ਇੱਕ ਲੱਖ ਰੁਪਇਆ ਘੱਟੋ ਘੱਟ ਗਰੁੱਪ ਇੰਸ਼ੋਰੈਂਸ ਨਹੀਂ ਦਿੱਤਾ ਜਾਂਦਾ, ਪਲੱਸ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਵੈਲਫੇਅਰ ਡਿਪਾਰਟਮੈਂਟ ਤੋਂ ਆਉਣਾ, ਉਹ ਨਹੀਂ ਦਿੱਤਾ ਜਾਂਦਾ। ਸੋ ਅਸੀਂ ਸੰਘਰਸ਼ ਕਰਾਂਗੇ।
ਰੇਸ਼ਮ ਜੀ, ਇੱਥੇ ਜੇਕਰ ਸੰਘਰਸ਼ ਦੀ ਗੱਲ ਕੀਤੀ ਜਾਵੇ, ਤੁਹਾਡਾ ਸੰਘਰਸ਼ ਕਿਤੇ ਨਾ ਕਿਤੇ ਪੂਰਨ ਤੌਰ ਤੇ ਹੁਣ ਚੱਲ ਵੀ ਰਿਹਾ, ਤੇ ਲੱਗਦਾ ਨਹੀਂ ਕਿ ਇਹਦੇ ਪਿੱਛੇ ਸਵਾਰੀ ਜਿਹੜੀ ਨੇ ਖੱਜਲ ਖੁਆਰ ਹੁੰਦੇ ਨੇ? ਗਰਮੀ ਦੇ ਦਿਨ ਨੇ, ਲਗਾਤਾਰ ਲੋਕਾਂ ਨੇ ਆਪਣੇ ਆਪਣੇ ਮੰਜ਼ਿਲ ਦੇ ਉੱਤੇ ਪਹੁੰਚਣਾ ਹੁੰਦਾ, ਪਰ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ, ਬੱਸਾਂ ਨਹੀਂ ਮਿਲ ਰਹੀਆਂ, ਕਿਉਂਕਿ ਜਿਸ ਮਾਤਰਾ ਦੇ ਵਿੱਚ Chandigarh ਤੋਂ ਅਗਰ ਪਨ ਬੱਸਾਂ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਰਾਜ ਦੇ ਵਿੱਚ ਬੱਸਾਂ ਵੀ ਜਾਂਦੇ ਹੋਏ ਨਜ਼ਰ ਆਉਂਦੇ ਨੇ, ਤੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਹੋ ਰਹੇ ਨੇ, ਉਹਨਾਂ ਤੋਂ ਨਹੀਂ ਦੇਖਦੇ?
ਦੇਖੋ ਜੀ, ਅਸੀਂ ਤਾਂ ਦੇਖਦੇ ਹਾਂ, ਅਸੀਂ ਤਾਂ ਬਵੰਜਾ ਸਵਾਰੀਆਂ ਦਾ ਚਲੋ ਸਰਕਾਰ ਤੋਂ ਦੁਖੀ ਹੋ ਕੇ ਜਾਂ ਲੋਕਾਂ ਦੇ ਤੋਂ ਦੁਖੀ ਹੋ ਕੇ ਅਸੀਂ ਇਹ ਫੈਸਲਾ ਲਿਆ ਸੀ ਬਵੰਜਾ ਨਹੀਂ, ਅਸੀਂ ਬਵੰਜਾ ਹੀ ਬਿਠਾਵਾਂਗੇ, ਵੱਧ ਨਹੀਂ ਬਿਠਾਵਾਂਗੇ। ਪਰ ਲੋਕਾਂ ਦੀ ਮਜਬੂਰੀ ਨੂੰ ਦੇਖਦੇ ਹੋਏ ਬਵੰਜਾ ਤੋਂ ਅਸੀਂ ਸੌ ਤੱਕ ਵੀ ਲੈ ਗਏ, ਅੱਜ ਸੌ ਜਾਂ ਇੱਕ ਸੌ ਵੀਹ ਲੋਕ ਵੀ ਢੋਨੇ ਆ ਉਹਨਾਂ ਨੂੰ ਵੀ। ਪਰੰਤੂ ਗੱਲ ਇਹ ਹੈ ਕਿ ਸਾਡੀ ਮੈਨੇਜਮੈਂਟ ਨੂੰ ਇਹ ਚੀਜ਼ ਨਹੀਂ ਦਿਖਦੀ ਪਈ।
ਅਸੀਂ ਹੜਤਾਲ ਦਾ ਨੋਟਿਸ ਪਹਿਲਾਂ ਦਿੰਦੇ ਹਾਂ, ਤੀਹ ਤਰੀਕ ਨੂੰ ਡਾਇਰੈਕਟਰ ਸਟੇਟ ਟਰਾਂਸਪੋਰਟ ਨੂੰ ਕਹਿੰਦੇ, ਅੱਜ ਉੱਨੀ ਤਰੀਕ ਹੋ ਗਈ, ਸਾਡੇ ਵਿਭਾਗ ਨੇ ਕੋਈ ਮੀਟਿੰਗ ਨਹੀਂ ਬੁਲਾਈ। ਉਸ ਤੋਂ ਉਲਟ ਕੀ ਹੁੰਦਾ ਕਿ ਅੱਜ ਮੀਟਿੰਗ ਬੁਲਾ ਕੇ ਇਹ ਹੜਤਾਲ ਨੂੰ ਟਾਲਿਆ ਜਾ ਸਕਦਾ ਸੀ। ਇਹ ਮੀਟਿੰਗ ਗਿਆਰਾਂ ਵਜੇ ਹੋ ਸਕਦੀ ਸੀ। ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਮੰਨ ਕੇ ਜਾਂ ਠੇਕੇਦਾਰ ਨੂੰ ਬੁਲਾ ਕੇ ਕੋਈ ਜ਼ਿੰਮੇਵਾਰੀ ਫਿਕਸ ਕਰਕੇ ਅਧਿਕਾਰੀਆਂ ਦੀ ਉਹ ਚੀਜ਼ ਹੱਲ ਹੋ ਸਕਦਾ ਸੀ, ਪਰੰਤੂ ਉਹਨਾਂ ਵੱਲੋਂ ਫਿਰ ਮੀਟਿੰਗ ਕੈਂਸਲ ਕਰ ਦਿੱਤੀ ਗਈ ਵੀ ਹੜਤਾਲ ਜਾਰੀ ਰਵੇ। ਪਤਾ ਨਹੀਂ ਸਾਨੂੰ ਕੀ ਇਹਦੇ 'ਚ ਸਰਕਾਰ ਦਾ ਹੋ ਸਕਦਾ ਕਿ ਸਰਕਾਰ ਚਾਹੁੰਦੀ ਹੋਵੇ ਕਿ ਲੋਕ ਖੱਜਲ ਖਰਾਬ ਹੋਣ ਤੇ ਲੋਕ ਫ੍ਰੀ ਸਫ਼ਰ ਸਹੂਲਤਾਂ ਜਾਂ ਹੋਰ ਗੱਲਾਂ ਤੋਂ ਵਾਂਝੇ ਰਹਿ ਜਾਣ, ਕਹਿਣ ਵੀ ਇਹ ਬੰਦ ਹੀ ਕਰ ਦਿੱਤੀ ਜਾਵੇ। ਸੋ ਕਿਤੇ ਨਾ ਕਿਤੇ ਸਾਡੇ ਅਦਾਰਿਆਂ ਨੂੰ ਬੰਦ ਕਰਨ ਦੀ ਇਹਨਾਂ ਦੀ ਕੋਸ਼ਿਸ਼ ਹੈ, ਆਪਣੇ ਆਪ ਬੰਦ ਕਰਾ ਰਹੇ, ਸਰਕਾਰੀ ਤੌਰ ਤੇ ਬੰਦ ਕਰਾਇਆ ਗਿਆ ਜਾਂ ਹੜਤਾਲ ਕਰਾਈ ਗਈ। ਅਸੀਂ ਮਜਬੂਰ ਹਾਂ ਕਿਉਂਕਿ ਜੇ ਇੱਕ ਮੁਲਾਜ਼ਮ ਨੂੰ ਉਹਦੀ ਤਨਖਾਹ ਜਿਹੜੀ ਆ ਉਹ ਪਹਿਲੀਆਂ ਡੇਟਾਂ ਦੇ ਵਿੱਚ ਨਹੀਂ ਮਿਲਦੀ, ਜਦੋਂ ਉਹਨਾਂ ਨੇ ਆਪਣੇ ਘਰ ਦਾ ਸੌਦਾ ਖਰੀਦਣਾ, ਆਪਣੇ ਬੱਚਿਆਂ ਦੀ ਫੀਸ ਤਾਰਨੀ ਆ, ਆਪਣੇ ਹੋਰ ਜਿਹੜੀਆਂ ਸੁੱਖ ਸਹੂਲਤਾਂ ਜਾਂ ਕੁਝ ਵੀ ਕਹਿ ਸਕਦੇ ਜਿਹਦੇ ਨਾਲ ਗੁਜ਼ਾਰਾ ਚੱਲਦਾ ਕਰਦਾ, ਉਹ ਨਹੀਂ ਆਉਂਦੇ ਤੇ ਮਜਬੂਰੀ ਦੇ ਵਿੱਚ ਮੁਲਾਜ਼ਮਾਂ ਨੂੰ ਜਿਹੜਾ ਉਹ Chakka Jam ਕਰਨਾ ਪੈਂਦਾ। ਇਹ ਸ਼ੌਂਕ ਨਾਲ Chakka Jam ਨਹੀਂ ਕੀਤਾ ਗਿਆ। ਅਸੀਂ ਲੋਕਾਂ ਤੋਂ ਵੀ ਮਾਫੀ ਚਾਹੁੰਦੇ ਹਾਂ, ਪਰੰਤੂ ਲੋਕਾਂ ਨੂੰ ਸਾਡੀ ਅਪੀਲ ਵੀ ਆ ਕਿ ਲੋਕ ਵੀ ਕਿਤੇ ਨਾ ਕਿਤੇ ਸਰਕਾਰ ਦੇ ਵਿਰੁੱਧ ਆਵਾਜ਼ ਚੱਕਣ ਕਿ ਜਿਹੜੇ ਮੁਲਾਜ਼ਮ ਕੰਮ ਕਰਦੇ ਉਹਨਾਂ ਨੂੰ ਤਨਖਾਹਾਂ ਵੀ ਦਿੱਤੀਆਂ, ਇਕੱਲਾ ਫ੍ਰੀ ਸਫ਼ਰ ਸਹੂਲਤਾਂ ਦੇਣ ਵਾਸਤੇ ਉਹ ਚੀਜ਼ ਲਾਗੂ ਕਰਕੇ ਤੇ ਨਾਲ ਦੀ ਨਾਲ ਵਿਭਾਗਾਂ ਦਾ ਬੇੜਾ ਗਰਕ ਕੀਤਾ ਜਾ ਰਿਹਾ ਸਰਕਾਰ ਵੱਲੋਂ। ਸੋ ਸਰਕਾਰ ਮੌਜੂਦਾ ਸਮੇਂ ਤੇ ਢਾਈ ਸੌ ਕਰੋੜ ਰੁਪਈਆ ਜਿਹੜਾ ਪੈਂਡਿੰਗ ਪਿਆ ਉਹ ਅੱਜ ਪਾ ਦੇਵੇ ਤੇ ਸਵੇਰ ਤੋਂ ਸਾਡੇ ਵਿਭਾਗ ਨੂੰ ਪੈਸਿਆਂ ਦੀ ਲੋੜ ਹੀ ਨਹੀਂ।
ਪਰ ਪਿਛਲੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਲਾਲਜੀਤ ਸਿੰਘ ਭੁੱਲਰ ਵੱਲੋਂ, ਟਰਾਂਸਪੋਰਟ ਮੰਤਰੀ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਾਡਾ ਡਿਪਾਰਟਮੈਂਟ ਜਿਹੜਾ ਉਹ ਲਾਭ ਦੇ ਵਿੱਚ ਹੈ, ਪੂਰਨ ਤੌਰ ਤੇ ਅਸੀਂ ਜਿਹੜਾ ਲਾਭ ਲੈ ਰਹੇ ਹਾਂ, ਚਾਹੇ ਉਹ ਫ੍ਰੀ ਸਫ਼ਰ ਕਰਕੇ ਵੀ ਜਿਹੜਾ ਅਸੀਂ ਜ਼ਰੂਰ ਪੈਸਾ ਕਮਾ ਰਹੇ ਹਾਂ। ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲਗਾਤਾਰ ਤਾਂ ਲਾਭ 'ਚ ਕਿਹਾ ਜਾ ਰਿਹਾ, ਤਾਂ ਦੂਸਰੇ ਪਾਸੇ ਤੁਹਾਨੂੰ ਤਨਖਾਹ ਵੀ ਨਹੀਂ ਜਿਹੜੀਆਂ ਪਾਈਆਂ ਜਾ ਰਹੀਆਂ।
ਦੇਖੋ ਜੀ, ਮੰਤਰੀਆਂ ਦੇ ਵੱਡੇ ਵੱਡੇ ਬਿਆਨ ਅਖਬਾਰਾਂ 'ਚ ਜਾਂ ਤੁਹਾਡੇ ਚੈਨਲਾਂ ਤੇ ਆਉਂਦੇ ਵੀ ਅਸੀਂ ਲਾਭ 'ਚ ਹਾਂ। ਜਦੋਂ ਅਸੀਂ ਮੀਟਿੰਗਾਂ 'ਚ ਬਹਿੰਦੇ ਹਾਂ, ਅਸੀਂ ਕਹਿੰਦੇ ਕੋਈ ਸਰਕਾਰੀ ਬੱਸਾਂ ਪਾਓ, ਦਸ ਹਜ਼ਾਰ ਸਰਕਾਰੀ ਬੱਸ ਕਰੋ, ਉਦੋਂ ਕਹਿ ਦਿੰਦੇ ਵੀ ਸਾਡਾ ਖਜ਼ਾਨਾ ਖਾਲੀ ਆ। ਅਸੀਂ ਉਹਨਾਂ ਨੂੰ ਕਹੀਦਾ ਵੀ ਤੁਸੀਂ ਪ੍ਰੈਸ 'ਚ ਬਿਆਨ ਦਿੰਦੇ ਹੋ, ਕਹਿੰਦੇ ਉਹ ਤਾਂ ਬਿਆਨ ਦਿੰਦੇ ਆ, ਸਾਨੂੰ ਸਾਨੂੰ ਬਿਆਨ ਮਜਬੂਰੀ ਦੇਣੇ ਪੈਂਦੇ ਆ, ਕਿਉਂਕਿ ਅਸੀਂ ਮੀਡੀਆ 'ਚ ਇਹ ਥੋੜ੍ਹੀ ਕਹਿ ਸਕਦੇ ਵੀ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਕਰਜ਼ਾਈ ਹੋਏ ਪਏ ਹਾਂ। ਸੋ ਸਾਨੂੰ ਸੱਚ ਬੋਲਣ ਤੋਂ ਬਹੁਤ ਦੂਰ ਨੇ।
ਮਤਲਬ ਕਿ ਸੱਚ ਬੋਲਣ ਤੋਂ ਦੂਰ ਹੁੰਦੇ।
ਸਰਕਾਰੀ ਬੱਸਾਂ ਨਹੀਂ ਪਾਈਆਂ ਗਈਆਂ ਜਦੋਂ ਦੀ ਸਰਕਾਰ ਆਈ ਹੈ, ਸਪੇਅਰ ਪਾਰਟ ਤੋਂ ਪੰਜ ਸੌ ਅਠਾਹਠ ਬੱਸਾਂ ਸਪੇਅਰ ਪਾਰਟ ਤੋਂ ਖੜੀਆਂ ਰਹੀਆਂ ਨੇ। ਸੋ ਵੱਡੇ ਪੱਧਰ ਤੇ ਜਿਹੜਾ ਕਹਿ ਸਕਦੇ ਹਾਂ ਕਿ ਵਿਭਾਗ ਦਾ ਜਿਹੜਾ ਨੁਕਸਾਨ ਹੋ ਰਿਹਾ, ਵਿਭਾਗ ਘਾਟੇ 'ਚ ਜਾ ਰਿਹਾ, ਪਰੰਤੂ ਸਰਕਾਰ ਕਿਤੇ ਨਾ ਕਿਤੇ ਆਪਦੀਆਂ ਨਾਕਾਮੀਆਂ ਨੂੰ ਛੁਪਾਉਣ ਲਈ ਸਾਰਾ ਭਾਂਡਾ ਮੁਲਾਜ਼ਮਾਂ ਦੇ ਸਿਰ ਤੇ ਭੰਨਦੀ ਆ। ਅੱਜ ਡੀਜ਼ਲ ਵਾਸਤੇ ਪੈਸੇ ਹੈ ਨਹੀਂ, ਅੱਜ ਤਨਖਾਹਾਂ ਵਾਸਤੇ ਪੈਸੇ ਹੈ ਨਹੀਂ, ਫ੍ਰੀ ਸਫ਼ਰ ਦਾ ਢਾਈ ਸੌ ਕਰੋੜ ਰੁਪਈਆ PUNBUS ਦਾ ਅੜਿਆ ਪਿਆ, ਤਿੰਨ ਸੌ ਕਰੋੜ ਦੇ ਕਰੀਬ ਜਿਹੜਾ ਪੀ ਆਰ ਟੀ ਸੀ ਦਾ ਅੜਿਆ ਪਿਆ, ਸਰਕਾਰ ਉਹ ਪੈਸੇ ਨਹੀਂ ਦੇ ਰਹੀ। ਪਰੰਤੂ ਸਰਕਾਰ ਜਿਹੜੀ ਆ ਉਹ ਮੁਲਾਜ਼ਮਾਂ ਨੂੰ ਜਾਣਬੁੱਝ ਕੇ ਤਨਖਾਹਾਂ ਲੇਟ ਕਰਕੇ, ਹੜਤਾਲਾਂ ਕਰਾ ਕੇ, ਮੁਲਾਜ਼ਮਾਂ ਨੂੰ ਬਦਨਾਮ ਕਰਕੇ ਕਿਤੇ ਨਾ ਕਿਤੇ ਇਹ ਚੀਜ਼ ਉਹਨਾਂ ਦੇ ਸਿਰ ਤੇ ਭਾਂਡਾ ਭੰਨਣਾ ਚਾਹੁੰਦੀ। ਅਸੀਂ ਕਲੀਅਰ ਕਰਦੇ ਹਾਂ ਕਿ ਅਸੀਂ ਇਹ ਹੜਤਾਲ ਕਰਨ ਤੋਂ ਪਹਿਲਾਂ ਵੀ ਲਗਭਗ ਡਾਇਰੈਕਟਰ ਦਫ਼ਤਰ ਦੇ ਅਧਿਕਾਰੀਆਂ ਨਾਲ ਪਤਾ ਨਹੀਂ ਕਿੰਨੀ ਵਾਰ ਫੋਨ ਤੇ ਗੱਲਬਾਤ ਕੀਤੀ ਆ ਕਿ ਸਾਨੂੰ ਮਜਬੂਰੀ ਹੈ ਸਾਡੀ, ਤੁਸੀਂ ਸਾਡੀ ਤਨਖਾਹ ਪਾਓ, ਪਰੰਤੂ ਉਹਨਾਂ ਨੇ ਨਹੀਂ ਕੀਤੀ। ਨਹੀਂ ਤਾਂ ਕੱਲ੍ਹ ਨੂੰ ਫਿਰ ਹੁਣ ਸੀ ਐਮ ਸਾਹਿਬ ਦੇ ਕੋਠੀ ਅੱਗੇ ਜਿਹੜਾ ਵਾ ਉਹ ਅਸੀਂ ਧਰਨਾ ਦੇ ਕੇ ਉੱਥੇ ਆਪਦੀ ਮੰਗ ਜਿਹੜੀ ਉਹ ਪ੍ਰੋਟੈਸਟ ਕਰਾਂਗੇ।
ਠੀਕ ਹੈ। ਤਾਂ ਇਹ ਸੀ ਰੇਸ਼ਮ ਸਿੰਘ ਗਿੱਲ ਸੂਬਾ ਪ੍ਰਧਾਨ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੇਕਰ ਕੱਲ੍ਹ ਤੱਕ ਤਨਖਾਹ ਜਿਹੜੀ ਆ ਉਹ ਨਾ ਪਾਈ ਗਈ ਤਾਂ ਸੀਐਮ ਹਾਊਸ Punjab ਦਾ ਘਿਰਾਓ ਜਿਹੜਾ Chandigarh ਵਿਖੇ ਕੀਤਾ ਜਾਵੇਗਾ। ਹਾਲਾਂਕਿ ਜੇਕਰ ਤਨਖਾਹ ਦੀ ਗੱਲ ਕਰੀਏ ਤਾਂ ਅੱਜ ਜਿਹੜੀ ਹੈ ਉੱਨੀ ਤਰੀਕ ਜਿਹੜੀ ਹੋ ਚੁੱਕੀ ਹੈ, ਜਿਸ ਦੇ ਵਿੱਚ ਤਨਖਾਹ ਜਿਹੜੀ ਨੇ ਹਾਲੇ ਤੱਕ ਨਹੀਂ ਪਈਆਂ। Chandigarh ਤੋਂ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.